ਨੰਗਲ ਦੇ ਬੀ.ਬੀ.ਐੱਮ.ਬੀ ਰਿਹਾਇਸ਼ੀ ਇਲਾਕੇ 'ਚ ਤੇਂਦੂਏ ਨੇ ਦਹਿਸ਼ਤ ਮਚਾਈ ਹੋਈ ਹੈ। ਵੀਰਵਾਰ ਰਾਤ ਕਰੀਬ ਸਾਢੇ ਦਸ ਵਜੇ ਤੇਂਦੂਏ ਨੇ ਇੱਕ ਵਛੜੇ ਤੇ ਹਮਲਾ ਕੀਤਾ, ਜਿਸ ਕਾਰਨ ਉਹ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ। ਘਰ ਵਾਲਿਆਂ ਦੇ ਉੱਠਣ ਤੇ ਤੇਂਦੂਆ ਮੌਕੇ ਤੋਂ ਭੱਜ ਗਿਆ, ਪਰ ਇਲਾਕਾ ਵਾਸੀਆਂ ਦੇ ਦਿਲਾਂ 'ਚ ਆਪਣਾ ਖੌਫ ਛੱਡ ਗਿਆ।
रहने में डर लग रहा है, अभी बच्चों को डर लग रहा है। बच्चे भी हैगे, बाहर घूमते रहते हैं, किसी पासे आ, आके किसी पासे से भी फड़ सकता हैगा। ਅਸੀਂ लोग तो काम करते हैं, कोठी में काम करने चल जाते हैं। अब बच्चे घूमते रहते हैं, किसी पासे भी आके, किसी बेले भी आके ਫੜ ਕੇ ले जा सकता है।
ਤੇ ਸਾਡੇ ਆਊਟ ਹਾਊਸ ਦੇ ਵਿੱਚ ਆਇਆ ਔਰ ਉਹਨੇ ਰਾਤ ਕੋਈ ਸਾਢੇ ਕੁ ਦਸ ਵਜੇ ਦਾ ਟਾਈਮ ਸੀਗਾ ਔਰ ਉਹਨੇ ਇੱਥੇ ਆ ਕੇ ਜਾਨਵਰ ਦੇ ਉੱਤੇ, ਕਾਫ ਦੇ ਉੱਤੇ, ਬੱਚੇ ਦੇ ਉੱਤੇ ਅਟੈਕ ਕੀਤਾ ਔਰ ਉਹਨੇ ਰੋਲਾ ਪਾਇਆ ਜਿਵੇਂ, ਫਿਰ ਉਹ ਭੱਜ ਗਿਆ। ਔਰ ਇਮੀਡੀਏਟਲੀ ਫਿਰ ਸਵੇ- ਸਵੇਰੇ ਇਹਨਾਂ ਨੇ ਸਾਨੂੰ ਦੱਸਿਆ ਔਰ ਮੈਂ ਇਮੀਡੀਏਟਲੀ ਫੋਰੈਸਟ ਵਾਲਿਆਂ ਨਾਲ ਕੰਟੈਕਟ ਕੀਤਾ। ਤੇ ਸੋ ਇਹ ਦਹਿਸ਼ਤ ਜਿਹੜੀ ਹੈ, ਇਹ ਕੰਟੀਨਿਊਸਲੀ ਪਿੱਛੇ ਇੱਕ ਡੇਢ ਮਹੀਨੇ ਤੋਂ ਇਹ ਕੰਮ ਚੱਲ ਰਿਹਾ ਹੈਗਾ।
ਫਿਲਹਾਲ ਇਲਾਕਾ ਵਾਸੀ ਜੰਗਲਾਤ ਵਿਭਾਗ ਤੋਂ ਤੇਂਦੂਏ ਨੂੰ ਜਲਦ ਤੋਂ ਜਲਦ ਫੜਨ ਦੀ ਅਪੀਲ ਕਰ ਰਹੇ ਨੇ। ਨੰਗਲ ਤੋਂ ਰਾਕੇਸ਼ ਰਾਣਾ, Jagbani ਟੀਵੀ।